ਦਿਨ ਤੋਂ ਰਾਤ ਤੱਕ, ਦਿਨ ਤੋਂ ਰਾਤ ਤੱਕ, ਆਉਣ ਤੋਂ ਜਾਣ ਤੱਕ, ਬੈਠਣ ਤੋਂ ਖੜਨ ਤੱਕ, ਘੱਟ ਤੋਂ ਵੱਧ ਤੱਕ, ਮੈਂ ਤੈਨੂੰ ਯਾਦ ਕਰਾਂ ਬਾਪੂ, ਮੈਂ ਤੈਨੂੰ ਯਾਦ ਕਰਾਂ।
ਹੂੰ। ਥੋੜੀ ਜਿਹੀ ਵੈਰੀ ਗੁੱਡ। ਕਿਆ
ਲਾਉਣ ਤੋਂ ਪਾਉਣ ਤੱਕ, ਲਾਉਣ ਤੋਂ ਪਾਉਣ ਤੱਕ, ਉੱਠਣ ਤੋਂ ਸੌਣ ਤੱਕ, ਸੁਣਨ ਤੋਂ ਸੁਣਾਉਣ ਤੱਕ, ਜਨਮ ਤੋਂ ਮਰਨ ਤੱਕ, ਮੈਂ ਤੈਨੂੰ ਯਾਦ ਕਰਾਂ ਬਾਪੂ, ਮੈਂ ਤੈਨੂੰ ਯਾਦ ਕਰਾਂ।
ਕਿਆ
ਭੁੱਲਣ ਤੋਂ ਯਾਦ ਤੱਕ, ਭੁੱਲਣ ਤੋਂ ਯਾਦ ਤੱਕ, ਹੁਣ ਤੋਂ ਬਾਅਦ ਤੱਕ, ਗਰਮ ਤੋਂ ਠੰਡੇ ਤੱਕ, ਮੰਡੇ ਤੋਂ ਸੰਡੇ ਤੱਕ, ਬਾਪੂ ਮੈਂ ਤੈਨੂੰ ਯਾਦ ਕਰਾਂ, ਬਾਪੂ ਮੈਂ ਤੈਨੂੰ ਯਾਦ ਕਰਾਂ।
ਕਿਆ ਬਾਤ ਹੈ। ਹਾਂ।
ਚੜ੍ਹਨ ਤੋਂ ਛਿਪਣ ਤੱਕ, ਚੜ੍ਹਨ ਤੋਂ ਛਿਪਣ ਤੱਕ, ਬੰਦ ਤੋਂ ਖੋਲ੍ਹਣ ਤੱਕ, ਤੁਰਨ ਤੋਂ ਰੁਕਣ ਤੱਕ, ਮੈਂ ਤੋਂ ਤੂੰ ਤੱਕ, ਮੈਂ ਤੈਨੂੰ ਯਾਦ ਕਰਾਂ ਬਾਪੂ, ਤੈਨੂੰ ਮੈਂ ਯਾਦ ਕਰਾਂ।
ਛਿਪਣ। ਹਾਂ। ਹਾਂ। ਯਾਦ ਕਿਆ ਬਾਤ।
ਇਕੱਲੇ ਤੋਂ ਹਾਣੀ ਤੱਕ, ਇਕੱਲੇ ਤੋਂ ਹਾਣੀ ਤੱਕ, ਅੱਖਰ ਤੋਂ ਕਹਾਣੀ ਤੱਕ, ਸੁੱਕੇ ਤੋਂ ਗਿੱਲੇ ਤੱਕ, ਰਾਂਝੇ ਤੋਂ ਟਿੱਲੇ ਤੱਕ, ਬਾਪੂ ਮੈਂ ਤੈਨੂੰ ਯਾਦ ਕਰਾਂ, ਬਾਪੂ ਮੈਂ ਤੈਨੂੰ ਯਾਦ ਕਰਾਂ।
ਹਾਂ। ਹੂੰ। ਹੂੰ।
ਬੂੰਦ ਤੋਂ ਸਾਗਰ ਤੱਕ, ਮਿੱਟੀ ਤੋਂ ਗਾਗਰ ਤੱਕ, ਅੰਨ੍ਹੇ ਤੋਂ ਸੁਜਾਖੇ ਤੱਕ, ਮਾਰਨ ਤੋਂ ਰਾਖੇ ਤੱਕ, ਬਾਪੂ ਮੈਂ ਤੈਨੂੰ ਯਾਦ ਕਰਾਂ, ਬਾਪੂ ਮੈਂ ਤੈਨੂੰ ਯਾਦ ਕਰਾਂ, ਹਰ ਪਲ ਤੈਨੂੰ ਯਾਦ ਕਰਾਂ।
ਹੂੰ। ਹੂੰ।
ਜਿੱਥੇ ਤੂੰ ਰੱਖੇ ਉੱਥੇ ਮੈਂ ਨੰਗੇ ਪੈਰੀ ਖੜਾਂ, ਹਰ ਪਲ ਤੈਨੂੰ ਯਾਦ ਕਰਾਂ, ਹਰ ਪਲ ਤੈਨੂੰ ਯਾਦ ਕਰਾਂ ਬਾਪੂ, ਹਰ ਪਲ ਤੈਨੂੰ ਯਾਦ ਕਰਾਂ।
Good, very good.